ਇੱਕ ਬੰਨੇ ਕਿਸਾਨਾਂ ਦੀ ਦੂਜੇ ਗੇੜ ਦੀ ਮੀਟਿੰਗ ਅੱਜ ਕੇਂਦਰੀ ਮੰਤਰੀਆਂ ਦੇ ਵਫਦ ਦੇ ਨਾਲ ਹੋਣ ਜਾ ਰਹੀ ਹੈ ਤੇ ਦੂਜੇ ਬੰਨੇ ਪੰਜਾਬ ਇੱਕ ਬਾਰਡਰ ਸਟੇਟ ਬਣਦਾ ਨਜ਼ਰ ਆਉਣ ਲੱਗ ਗਿਆ ਹੈ, ਜਿਵੇਂ ਸਰਹੱਦ ਪੰਜਾਬ ਦੇ ਬਾਰਡਰ ਦੇ ਨਾਲ ਲੱਗਦੀ ਨਜ਼ਰ ਆਉਣ ਲੱਗੀ ਹੈ। ਇੱਕ ਪਾਸੇ ਤਾਂ ਪਹਿਲਾਂ ਹੀ ਪੰਜਾਬ ਪਾਕਿਸਤਾਨ ਨੂੰ ਲੱਗਦਾ ਹੈ, ਪਰ ਦੂਜੇ ਬੰਨੇ ਵੀ ਹੁਣ ਬਾਰਡਰ ਦੀਆਂ ਸਥਿਤੀਆਂ ਬਣਦੀਆਂ ਜਾ ਰਹੀਆਂ ਨੇ। shambhu border ਦੇ ਉੱਤੇ ਕਿੱਲ ਗੱਡ ਦਿੱਤੇ ਗਏ ਨੇ। ਹਰਿਆਣਾ ਸਰਕਾਰ ਜਿਹੜੀ ਹੈ ਉਹ ਵੀ ਵਿਰੋਧ ਪ੍ਰਦਰਸ਼ਨ ਪੂਰਾ ਦਿਖਾਉਂਦੀ ਪਈ ਹੈ। ਉਹਨਾਂ ਦੇ ਵੱਲੋਂ ਵੀ ਲੰਘੇ ਕੁਝ ਦਿਨਾਂ ਤੋਂ ਕਿਸਾਨਾਂ ਦੀ ਖਿਲਾਫਤ ਹੁੰਦੀ ਸਾਫ਼ ਨਜ਼ਰ ਆ ਰਹੀ ਸੀ, ਪਰ ਦੂਜੇ ਪਾਸੇ ਹੁਣ ਕਿਸਾਨ ਜਿਹੜੇ ਨੇ ਉਹ ਬੇਰੋਕ ਹੁੰਦੇ ਜਾ ਰਹੇ ਨੇ। ਇੱਕ ਪਾਸੇ ਤਸਵੀਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ, ਕਿਸਾਨ ਜਿਹੜੇ ਨੇ ਉਹ ਟਰੈਕਟਰ ਟਰਾਲੀਆਂ ਲੈ ਕੇ ਤੇ ਦੂਸਰੇ ਇਸ ਅੰਦੋਲਨ ਦੇ ਵਿੱਚ ਪਹੁੰਚਣ ਦੇ ਲਈ ਕਾਹਲੇ ਨੇ। ਪਰ ਅੱਜ ਦੀ ਮੀਟਿੰਗ ਬਹੁਤ ਅਹਿਮ ਹੈ, ਇਹ ਦੂਜੇ ਗੇੜ ਦੀ ਮੀਟਿੰਗ ਹੈ। ਇਸ ਤੋਂ ਪਹਿਲਾਂ ਇੱਕ ਮੀਟਿੰਗ ਵੀਰਵਾਰ ਨੂੰ ਹੋ ਚੁੱਕੀ ਹੈ, ਚੰਡੀਗੜ੍ਹ ਦੇ ਵਿੱਚ ਕੇਂਦਰੀ ਮੰਤਰੀਆਂ ਦੇ ਨਾਲ ਮੀਟਿੰਗ ਹੋਈ ਸੀ। ਸੀਐਮ ਭਗਵੰਤ ਮਾਨ ਉਸ ਮੀਟਿੰਗ ਦੇ ਵਿੱਚ ਮੌਜੂਦ ਸਨ ਔਰ ਅੱਜ ਦੀ ਜਿਹੜੀ 11 ਤਰੀਕ ਦੀ ਮੀਟਿੰਗ ਹੈਗੀ ਹੈ, ਰਿਪੀਟ ਹੈ, ਔਰ ਅੱਜ ਦੀ ਜਿਹੜੀ 12 ਤਰੀਕ ਦੀ ਮੀਟਿੰਗ ਹੈਗੀ ਹੈ, ਉਹ ਮੀਟਿੰਗ ਬਹੁਤ ਅਹਿਮ ਹੈ ਕਿਉਂਕਿ ਇਹ ਦੂਸਰੀ ਵਾਰ ਕਿਸਾਨਾਂ ਨੂੰ ਸੱਦਿਆ ਗਿਆ ਸੀ। ਪਹਿਲੀ ਮੀਟਿੰਗ ਦੇ ਵਿੱਚ 5 ਮੰਗਾਂ ਦੇ ਉੱਤੇ ਮਨਜ਼ੂਰੀ ਬਣ ਗਈ ਸੀ, ਪਰ ਹੁਣ ਅੱਜ ਦੀ ਮੀਟਿੰਗ ਦੇ ਵਿੱਚ ਕੀ ਕੁਝ ਹੋਵੇਗਾ ਇਹ ਵੇਖਣਾ ਬਹੁਤ ਜ਼ਰੂਰੀ ਹੈ। ਕਿਸਾਨਾਂ ਨੇ ਅਜੇ ਤੱਕ ਆਪਣਾ ਅੰਦੋਲਨ ਮੁਲਤਵੀ ਨਹੀਂ ਕੀਤਾ ਸੀ ਅਤੇ ਦੂਜੇ ਗੇੜ ਦੀ ਮੀਟਿੰਗ ਦੀ ਤਰੀਕ ਹੁਣ ਆ ਚੁੱਕੀ ਹੈ। ਦੂਜੇ ਪਾਸੇ ਜੇ ਗੱਲ ਕਰੀਏ ਹਰਿਆਣੇ ਦੀ ਜਾਂ ਦਿੱਲੀ ਦੀ, ਦੋਵਾਂ ਥਾਵਾਂ ਦੇ ਉੱਤੇ ਹਾਲਾਤ ਤਣਾਅਪੂਰਵਕ ਹੁੰਦੇ ਨਜ਼ਰ ਆ ਰਹੇ ਨੇ। ਦਿੱਲੀ ਸਰਕਾਰ ਨੇ ਕਿੱਲ ਗੱਡ ਦਿੱਤੇ ਨੇ ਜ਼ਮੀਨਾਂ ਦੇ ਵਿੱਚ ਤਾਂ ਕਿ ਕਿਸਾਨ ਜਿਹੜੇ ਨੇ ਉਹ ਦਿੱਲੀ ਨਾ ਪਹੁੰਚ ਸਕਣ, ਹਰਿਆਣੇ ਦਾ ਰਾਹ ਅਖਤਿਆਰ ਨਾ ਕੀਤਾ ਜਾ ਸਕੇ। ਔਰ ਦੂਜੇ ਪਾਸੇ ਜੇ ਦਿੱਲੀ ਦੀ ਗੱਲ ਕਰੀਏ ਤਾਂ ਦਿੱਲੀ ਦੇ ਬਾਰਡਰਾਂ ਦੇ ਉੱਤੇ, ਦਿੱਲੀ ਦੇ ਬਾਰਡਰ ਦੇ ਉੱਤੇ ਧਾਰਾ 144 ਲਾਗੂ ਕਰ ਦਿੱਤੀ ਗਈ ਹੈ ਔਰ ਕਿਸਾਨਾਂ ਨੂੰ ਰਾਹ ਦੇ ਵਿੱਚ ਹੀ ਰੋਕਣ ਦੇ ਵਾਸਤੇ ਵੱਡੇ ਵੱਡੇ ਪੱਥਰ ਜਿਹੜੇ ਨੇ ਉਹ ਸੜਕਾਂ ਦੇ ਉੱਤੇ ਰੱਖ ਦਿੱਤੇ ਗਏ ਨੇ। ਪੁਲਿਸ ਬਲ ਤਾਇਨਾਤ ਕਰ ਦਿੱਤਾ ਗਿਆ ਆ, ਵੱਡੇ ਪੱਧਰ ਦੇ ਉੱਤੇ ਪੁਲਿਸ ਫੋਰਸ ਜਿਹੜੀ ਆ ਉਹ ਤਾਇਨਾਤ ਕੀਤੀ ਗਈ ਹੈ। ਦਿੱਲੀ ਦੀਆਂ ਸਰਹੱਦਾਂ ਜਿਹੜੀਆਂ ਨੇ ਉਹ ਸੀਲ ਕਰ ਦਿੱਤੀਆਂ ਗਈਆਂ ਨੇ, ਕਿਸਾਨਾਂ ਦੀ ਐਂਟਰੀ ਬੰਦ ਕਰ ਦਿੱਤੀ ਗਈ ਹੈ। ਹਾਲਾਤ ਤਣਾਅਪੂਰਵਕ ਹੁੰਦੇ ਨਜ਼ਰ ਆ ਰਹੇ ਨੇ। ਅੱਜ ਸ਼ਾਮ 5 ਵਜੇ ਕਿਸਾਨਾਂ ਦੀ ਅਹਿਮ ਮੀਟਿੰਗ ਹੋਵੇਗੀ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਇਹਨਾਂ ਦੋ ਜਥੇਬੰਦੀਆਂ ਦੇ ਵੱਲੋਂ ਮੀਟਿੰਗ ਜਿਹੜੀ ਆ ਉਹ ਕੀਤੀ ਜਾਣੀ ਹੈ। ਕੇਂਦਰੀ ਮੰਤਰੀਆਂ ਦੇ ਨਾਲ, ਇਸ ਵਫਦ ਦੇ ਨਾਲ ਸ਼ਾਮ 5 ਵਜੇ ਮੀਟਿੰਗ ਹੋਵੇਗੀ। ਪਰ ਇਸ ਮੀਟਿੰਗ ਦੇ ਵਿੱਚ ਸੀਐਮ ਭਗਵੰਤ ਮਾਨ ਮੌਜੂਦ ਹੋਣਗੇ ਜਾਂ ਨਹੀਂ, ਇਸ ਦੇ ਉੱਤੇ ਅਜੇ ਤੱਕ ਖਦਸ਼ੇ ਜਤਾਏ ਜਾ ਰਹੇ ਨੇ। ਪਿਛਲੀ ਮੀਟਿੰਗ ਦੇ ਵਿੱਚ ਸੀਐਮ ਭਗਵੰਤ ਮਾਨ ਮੌਜੂਦ ਸਨ, ਪਰ ਇਸ ਮੀਟਿੰਗ ਦੇ ਵਿੱਚ ਕੀ ਹੁੰਦਾ ਉਹ ਅਜੇ ਵੇਖਣਾ ਹੋਵੇਗਾ, ਕਿਉਂਕਿ ਅੱਜ ਸੀਐਮ ਭਗਵੰਤ ਮਾਨ ਤੇ ਸੀਐਮ ਅਰਵਿੰਦ ਕੇਜਰੀਵਾਲ ਅਯੁੱਧਿਆ ਜਾਣ ਵਾਲੇ ਨੇ। ਖੈਰ, ਅੱਜ ਦੀ ਇਹ ਮੀਟਿੰਗ ਬਹੁਤ ਅਹਿਮ ਹੈਗੀ ਹੈ। ਹੋ ਸਕਦਾ ਹੈ ਕਿ ਇਸ ਮੀਟਿੰਗ ਦੇ ਵਿੱਚ ਕੇਂਦਰੀ ਮੰਤਰੀਆਂ ਦੇ ਵੱਲੋਂ ਕਿਸਾਨਾਂ ਦੇ ਉੱਤੇ ਅੰਦੋਲਨ ਨਾ ਕਰਨ ਦਾ ਦਬਾਅ ਵੀ ਪਾਇਆ ਜਾਵੇ। ਕਿਸਾਨ ਵੀ ਆਪਣੇ ਪੱਧਰ ਦੇ ਉੱਤੇ ਵੰਡੇ ਹੋਏ ਨੇ, ਜਿਵੇਂ ਕਿ ਭਾਵੇਂ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਪ੍ਰਧਾਨ ਆਗੂ ਜਿੰਨੇ ਵੀ ਨੇ ਉਹ ਮੀਟਿੰਗ ਦੇ ਵਿੱਚ ਸ਼ਾਮਿਲ ਨੇ ਔਰ ਉਹਨਾਂ ਦੇ ਵੱਲੋਂ ਆਪਣੇ ਲੋਕ ਬੁਲਾਏ ਵੀ ਜਾ ਰਹੇ ਨੇ ਪੂਰੇ ਭਾਰਤ ਦੇ ਵਿੱਚੋਂ। ਪਰ ਦੂਜੇ ਪਾਸੇ ਗੁਰਨਾਮ ਚੜੂਨੀ ਅਤੇ ਉਹਨਾਂ ਦਾ ਪੂਰਾ ਦਾ ਪੂਰਾ ਜਥੇਬੰਦਕ ਢਾਂਚਾ ਜਿਹੜਾ ਆ ਉਹ ਇਸ ਅੰਦੋਲਨ ਦੀ ਖਿਲਾਫਤ ਕਰਦਾ ਨਜ਼ਰ ਆਇਆ ਆ। ਹਰਿਆਣੇ ਦੇ ਵਿੱਚ ਹਾਲਾਤ ਕਿਸਾਨਾਂ ਦੇ ਵੀ ਤਣਾਅਪੂਰਵਕ ਹੁੰਦੇ ਨਜ਼ਰ ਆ ਰਹੇ ਨੇ। ਹਾਲਾਂਕਿ ਅੰਦੋਲਨ ਨੂੰ ਲੈ ਕੇ ਚਰਚਾ ਜਿਹੜੀ ਆ ਉਹ ਛਿੜੀ ਹੋਈ ਹੈ। ਵੱਧ ਤੋਂ ਵੱਧ ਟਰੈਕਟਰ ਟਰਾਲੀਆਂ ਜਿਹੜੀਆਂ ਨੇ ਉਹ ਸ਼ੰਭੂ ਵੱਲ ਤੁਰਦੀਆਂ ਨਜ਼ਰ ਆ ਰਹੀਆਂ ਨੇ, ਪਰ ਸ਼ੰਭੂ ਦੇ ਹਾਲਾਤ ਵੀ ਇਸੇ ਤਰ੍ਹਾਂ ਬਣੇ ਹੋਏ ਨੇ। ਸ਼ੰਭੂ ਦੇ ਹਾਲਾਤ ਵੀ ਤਣਾਅਪੂਰਵਕ ਬਣੇ ਹੋਏ ਨੇ। ਉੱਥੇ ਵੀ ਕਿੱਲ ਜਿਹੜੇ ਨੇ ਜ਼ਮੀਨਾਂ ਦੇ ਉੱਤੇ ਗੱਡ ਦਿੱਤੇ ਗਏ ਨੇ ਔਰ ਕੰਡਿਆਲੀਆਂ ਤਾਰਾਂ ਜਿਹੜੀਆਂ ਲਾ ਦਿੱਤੀਆਂ ਗਈਆਂ ਨੇ। ਉਸੇ ਤਰ੍ਹਾਂ ਹੀ ਹੁਣ ਪ੍ਰਤੀਤ ਹੋ ਰਿਹਾ ਜਿਵੇਂ ਸੀਐਮ ਭਗਵੰਤ ਮਾਨ ਆਪਣੇ ਬਿਆਨ 'ਚ ਕਹਿੰਦੇ ਨੇ ਕਿ ਪੰਜਾਬ ਹੁਣ ਦੋਵੇਂ ਪਾਸਿਓਂ ਬਾਰਡਰ ਦੇ ਵਿੱਚ ਘਿਰਿਆ ਨਜ਼ਰ ਆਉਣ ਲੱਗ ਗਿਆ। ਇੱਕ ਪਾਸਿਓਂ ਪਾਕਿਸਤਾਨ ਦਾ ਬਾਰਡਰ ਲੱਗਦਾ ਤੇ ਦੂਜੇ ਪਾਸਿਓਂ ਹੁਣ ਸ਼ੰਭੂ ਦਾ ਬਾਰਡਰ ਲੱਗਦਾ ਪਿਆ ਪੰਜਾਬ ਨੂੰ, ਜਿਹੜਾ ਉਸੇ ਤਰ੍ਹਾਂ ਦੀ ਹਾਲਾਤ ਪ੍ਰਤੀਤ ਕਰਵਾ ਰਿਹਾ। ਵੇਖਣਾ ਹੋਵੇਗਾ ਕਿ ਅੱਜ ਦੀ 5 ਵਜੇ ਦੀ ਮੀਟਿੰਗ ਤੋਂ ਬਾਅਦ ਕੀ ਸਿੱਟਾ ਨਿਕਲਦਾ ਆ, ਕੀ ਕੁਝ ਕਿਸਾਨਾਂ ਦੇ ਨਾਲ ਗੱਲਬਾਤ ਹੁੰਦੀ ਹੈ ਕੇਂਦਰੀ ਮੰਤਰੀਆਂ ਦੇ ਵਫਦ ਦੀ ਔਰ ਉਸ ਤੋਂ ਬਾਅਦ ਕਿਸਾਨ ਕੀ ਫੈਸਲਾ ਕਰਦੇ ਨੇ। ਪਰ ਦੂਜੇ ਪਾਸੇ ਅੰਦੋਲਨ ਨੂੰ ਲੈ ਕੇ ਤਿਆਰੀਆਂ ਫੁੱਲ ਕਰ ਦਿੱਤੀਆਂ ਗਈਆਂ ਨੇ। ਜੋ ਵੀ ਹੋਏਗਾ ਤੁਹਾਨੂੰ ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ Oneindia Punjabi.
Subscribe to One India channel and never miss an update.